ਤਾਂ ਜੀਆਰਪੀ ਪੁਲਿਸ ਦੇ ਵੱਲੋਂ ਐਸਐਸਪੀ ਸਪੈਸ਼ਲ ਗੁਰਵਿੰਦਰ ਸਿੰਘ ਸੰਧੂ ਦੀ ਅਗਵਾਈ ਹੇਠ ਬਿਆਸ ਰੇਲਵੇ ਸਟੇਸ਼ਨ ਦੇ ਪਲੇਟਫਾਰਮ, ਰੇਲ ਗੱਡੀਆਂ, ਐਂਟਰੀ ਅਤੇ ਐਗਜ਼ਿਟ ਪੁਆਇੰਟਾਂ ਸਮੇਤ ਇਲਾਕੇ ਭਰ ਦੇ ਵਿੱਚ ਤਿੱਖਾ ਚੈਕਿੰਗ ਅਭਿਆਨ ਚਲਾਇਆ ਗਿਆ। ਇਸ ਦੌਰਾਨ ਗੱਲਬਾਤ ਕਰਦੇ ਹੋਏ ਸੁਪਰਡੈਂਟ ਆਫ ਪੁਲਿਸ ਅਧਿਕਾਰੀ ਗੁਰਵਿੰਦਰ ਸਿੰਘ ਸੰਧੂ ਨੇ ਕਿਹਾ ਕਿ ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਉਹਨਾਂ ਦੇ ਵੱਲੋਂ ਲਗਾਤਾਰ ਵਿਸ਼ੇਸ਼ ਚੈਕਿੰਗ ਅਭਿਆਨ ਚਲਾਏ ਜਾ ਰਹੇ ਨੇ ਤੇ ਲੜੀਵਾਰ ਲੁਧਿਆਣਾ, ਅੰਮ੍ਰਿਤਸਰ, ਜਲੰਧਰ, ਰਾਜਪੁਰਾ, ਫਿਰੋਜ਼ਪੁਰ ਸਮੇਤ ਵੱਖ-ਵੱਖ ਰੇਲਵੇ ਸਟੇਸ਼ਨਾਂ ਅਤੇ ਰੇਲ ਗੱਡੀਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਇਸੇ ਲੜੀ ਤਹਿਤ ਅੱਜ ਪਹਿਲਾਂ ਜਲੰਧਰ ਰੇਲਵੇ ਸਟੇਸ਼ਨ ਤੇ ਬਾਅਦ ਦੇ ਵਿੱਚ ਬਿਆਸ ਰੇਲਵੇ ਸਟੇਸ਼ਨ ਉੱਤੇ ਪੁਲਿਸ ਦੇ ਵੱਲੋਂ ਸਪੈਸ਼ਲ ਚੈਕਿੰਗ ਅਭਿਆਨ ਚਲਾਇਆ ਗਿਆ। ਉਹਨਾਂ ਦੱਸਿਆ ਕਿ ਜੀਆਰਪੀ ਪੁਲਿਸ ਦੇ ਵੱਲੋਂ ਇੱਕ ਜਨਵਰੀ ਦੋ ਹਜ਼ਾਰ ਪੱਚੀ ਤੋਂ ਤੀਹ ਸਤੰਬਰ ਤੱਕ ਨਸ਼ੇ ਦੀਆਂ ਵੱਡੀਆਂ ਖੇਪਾਂ ਤੇ ਨਜਾਇਜ਼ ਅਸਲਾ ਬਰਾਮਦ ਕਰਕੇ ਮਾਮਲੇ ਦਰਜ ਕੀਤੇ ਗਏ ਨੇ। ਉਹਨਾਂ ਦੱਸਿਆ ਕਿ ਇਸ ਦੌਰਾਨ ਜੀਆਰਪੀ ਪੁਲਿਸ ਦੇ ਵੱਲੋਂ ਤਿੰਨ ਸੌ ਗ੍ਰਾਮ ਹੈਰੋਇਨ, ਕਰੀਬ ਸੰਤਾਲੀ ਕਿਲੋ ਅਫੀਮ, ਅੜਤਾਲੀ ਕਿਲੋ ਗਾਂਜਾ, ਛਪੰਜਾ ਹਜ਼ਾਰ ਨਸ਼ੀਲੀ ਗੋਲੀਆਂ, ਨੌਂ ਸੌ ਪੰਜਾਹ ਗ੍ਰਾਮ ਚਰਸ, ਵੀਹ ਨਜਾਇਜ਼ ਹਥਿਆਰ, ਸੱਤ ਨੋਕੀਲੇ ਚਾਕੂ ਦੀ ਬਰਾਮਦਗੀ ਕਰਕੇ ਇਕਾਹਠ ਐਨਡੀਪੀਐਸ ਐਕਟ ਅਤੇ ਅਠਾਰਾਂ ਆਰਮਜ਼ ਐਕਟ ਦੇ ਮੁਕੱਦਮੇ ਦਰਜ ਕੀਤੇ ਨੇ। ਉੱਥੇ ਉਹਨਾਂ ਦੱਸਿਆ ਕਿ ਇਸੇ ਤਰ੍ਹਾਂ ਜੀਆਰਪੀ ਪੁਲਿਸ ਦੀਆਂ ਪੰਜਾਬ ਭਰ ਦੇ ਵਿੱਚ ਤਰਵੰਜਾ ਅਸਾਲਟ ਪੋਸਟਾਂ, ਤੇਤੀ ਚੌਂਕੀਆਂ ਤੇ ਗਿਆਰਾਂ ਥਾਣਿਆਂ ਦੀ ਫੋਰਸ ਬੜੀ ਮੁਸਤੈਦੀ ਦੇ ਨਾਲ ਡਿਊਟੀ ਕਰਦੇ ਹੋਏ ਸਮਾਜ ਵਿਰੋਧੀ ਅਨਸਰਾਂ ਨੂੰ ਕਾਬੂ ਕਰਨ ਦੇ ਵਿੱਚ ਅਤੇ ਨਸ਼ੇ ਦਾ ਨੈਕਸਸ ਤੋੜਨ ਦੇ ਵਿੱਚ ਸਫਲਤਾ ਹਾਸਲ ਕਰ ਰਹੀ ਹੈ।
ਡੀਜੀਪੀ ਸਾਹਿਬ ਪੰਜਾਬ, ਡੀਜੀਪੀ ਸਾਹਿਬ ਰੇਲਵੇ ਜੀ ਦੀਆਂ ਹਦਾਇਤਾਂ ਦੇ ਉੱਪਰ ਅਸੀਂ ਤਿਉਹਾਰਾਂ ਦੇ ਦਿਨ ਚੱਲ ਰਹੇ ਨੇ, ਇਸੇ ਸੰਬੰਧੀ ਅਸੀਂ ਚੈਕਿੰਗ ਬਿਆਸ ਸਟੇਸ਼ਨ ਤੇ ਕੀਤੀ ਆ। ਸਾਰੀਆਂ ਟ੍ਰੇਨਾਂ ਚੈੱਕ ਕੀਤੀਆਂ ਤਾਂ ਕੋਈ ਟ੍ਰੇਨ ਦੇ ਰਾਹੀਂ ਕੋਈ ਡਰੱਗ ਜਾਂ ਨਜਾਇਜ਼ ਪਿਸਟਲ, ਅਸਲਾ ਕਿਸੇ ਨੂੰ ਸਪਲਾਈ ਨਾ ਕਰਦੇ ਜਾਂ ਕੋਈ ਚੋਰ ਵਗੈਰਾ ਜਾਂ ਕੋਈ ਸ਼ੱਕੀ ਪੁਰਸ਼ ਗੱਡੀ ਚੋਰੀ ਨਾ ਕਰਦੇ, ਇਸ ਕਰਕੇ ਚੈਕਿੰਗ ਕੀਤੀ ਹੈ। ਅ, ਇਹ ਵੀ ਚੈੱਕ ਕੀਤਾ ਵੀ ਇੱਥੇ ਕਿੰਨੇ ਕੈਮਰੇ ਲੱਗੇ ਨੇ। ਚਾਲੀ ਕੈਮਰੇ ਲੱਗੇ ਨੇ, ਆਰਪੀਐਫ ਕੋਲ ਉਹਦਾ ਕੰਟਰੋਲ ਆ ਤੇ ਮੁਲਾਜ਼ਮ ਵੀ ਚੈੱਕ ਕੀਤੇ ਕਿੰਨੇ ਨੇ ਇੱਥੇ, ਸਾਰੇ ਡਿਊਟੀਆਂ ਚੈੱਕ ਕੀਤੀਆਂ ਤੇ ਟ੍ਰੇਨਾਂ ਦੇ ਵਿੱਚ ਜਿਹੜੇ ਆ ਰਹੇ ਸੀ ਲੋਕ, ਉਹਨਾਂ ਦੇ ਸਮਾਨ ਦੀ ਚੈਕਿੰਗ ਕੀਤੀ ਬਰੀਕੀ ਨਾਲ।
ਸਰ, ਬਾਰਡਰ ਏਰੀਆ ਪੈਂਦਾ ਜੀ, ਦੋ ਤਿੰਨ ਦਿਨ ਪਹਿਲਾਂ ਗ੍ਰਨੇਡ ਰਿਕਵਰ ਹੋਇਆ, ਆਰਡੀਐਕਸ ਰਿਕਵਰ ਹੋਇਆ ਬਾਰਡਰ ਬੈਲਟ ਦੇ ਵਿੱਚੋਂ।
ਤਾਂ ਇਸੇ ਕਰਕੇ ਹੀ ਸਾਡੀ ਚੈਕਿੰਗ ਚੱਲਦੀ ਰਹਿੰਦੀ ਹੈ। ਪਿੱਛੇ ਅੰਮ੍ਰਿਤਸਰ ਵੀ ਕੀਤੀ ਸੀ, ਜਲੰਧਰ, ਲੁਧਿਆਣਾ, ਹਰ ਪਾਸੇ ਚੈਕਿੰਗ ਸਾਡੀ ਚੱਲਦੀ ਰਹਿੰਦੀ ਹੈ। ਐਸੇ ਚੈਕਿੰਗ ਦੌਰਾਨ ਇੱਕ ਇੱਕ ਪੱਚੀ ਤੋਂ ਲੈ ਕੇ ਤੀਹ ਨੌ ਪੱਚੀ ਤੱਕ ਤਿੰਨ ਸੌ ਗ੍ਰਾਮ ਹੀਰੋਇਨ, ਸੰਤਾਲੀ ਕਿਲੋ ਫੀਮ, ਇੱਕ ਸੌ ਸਤੱਤਰ ਇੱਕ ਸੌ ਸਤੱਤਰ ਇੱਕ ਸੌ ਸਤੱਤਰ ਕਿਲੋ ਪੋਸਤ, ਉਣੰਜਾ ਕਿਲੋ ਗਾਂਜਾ, ਛੱਤੀ ਹਜ਼ਾਰ ਨਸ਼ੀਲੀਆਂ ਗੋਲੀਆਂ ਤੇ ਨੌਂ ਸੌ ਪੰਜਾਹ ਗ੍ਰਾਮ ਚਰਸ ਬਰਾਮਦ ਕੀਤੀ ਹੈ। ਇਸੇ ਚੈਕਿੰਗ ਦੌਰਾਨ ਅਸੀਂ ਵੀਹ ਅਸਲੇ, ਨਜਾਇਜ਼ ਅਸਲੇ ਬਰਾਮਦ ਕੀਤੇ ਨੇ, ਦੋ ਚਾਕੂ ਕਮਾਨੀਦਾਰ ਬਰਾਮਦ ਕੀਤੇ ਨੇ। ਟੋਟਲ ਅਠਾਰਾਂ ਮੁਕੱਦਮੇ ਆਰਮ ਐਕਟ ਦੇ ਦਰਜ ਹੋਏ ਨੇ, ਇਕਾਹਠ ਮੁਕੱਦਮੇ ਐਨਡੀਪੀਐਸ ਦਰਜ ਕੀਤੇ ਨੇ। ਸਾਡੇ ਪੂਰੇ ਪੰਜਾਬ ਵਿੱਚ ਗਿਆਰਾਂ ਪੁਲਿਸ ਥਾਣੇ ਨੇ, ਤਰਵੰਜਾ ਅਸਾਲਟ ਪੋਸਟਾਂ, ਤੇਤੀ ਚੌਂਕੀਆਂ, ਜਿੱਥੇ ਮੁਲਾਜ਼ਮ ਤਿਆਰ ਹਰ ਸਟੇਸ਼ਨ ਤੇ ਤੈਨਾ- ਤੈਨਾਤ ਨੇ, ਜਿਹੜੇ ਕਿ ਹਰ ਵੇਲੇ ਨਿਗਰਾਨੀ ਰੱਖਦੇ ਨੇ, ਕੋਈ ਚੋਰੀ ਵਗੈਰਾ, ਕੋਈ ਸ਼ੱਕੀ ਵਿਅਕਤੀ ਜਾਂ ਕੁਛ
ਸਰ, ਸਨੈਚਿੰਗ ਕੇਸਸ ਬੜੇ ਸਾਹਮਣੇ ਆਉਂਦੇ ਹੈਗੇ ਰੇਲਵੇ ਦੇ ਵਿੱਚ।
ਕੋਈ ਸਨੈਚਿੰਗ ਦੇ ਵਿੱਚ ਜਦੋਂ ਲੋਕ ਸੌਂ ਜਾਂਦੇ ਨੇ ਆਪਣਾ ਮੋਬਾਈਲ ਰੱਖ ਕੇ ਜਾਂ ਪਰਸ ਰੱਖ ਕੇ, ਉਦੋਂ ਕੋਈ ਸ਼ੱਕੀ ਵਿਅਕਤੀ ਉਹਦਾ ਪਰਸ ਚੋਰੀ ਕਰ ਲੈਂਦੇ ਨੇ ਜਾਂ ਉਹਦਾ ਮੋਬਾਈਲ ਚੋਰੀ ਕਰਕੇ ਲੈ ਜਾਂਦੇ ਆ। ਪਰ ਅਸੀਂ ਉਹ ਟਰੇਸ ਕਰਕੇ ਪਿੱਛੇ ਵੀ ਅਸੀਂ ਅੰਮ੍ਰਿਤਸਰ ਸ਼ਹਿਰ 'ਚ ਲੋਕਾਂ ਦੇ ਮੋਬਾਈਲ ਵਾਪਸ ਕਰਾਏ ਨੇ, ਤੇਤੀ ਮੋਬਾਈਲ। ਇਸ ਤਰੀਕੇ ਨਾਲ ਅਸੀਂ ਉਹਨੂੰ ਵਾਪਸ ਕਰ ਦਿੰਦੇ ਹਾਂ ਫਿਰ ਕਵਰ ਕਰਕੇ।
ਕੋਈ ਖਾਸ ਇੰਸਟਰਕਸ਼ਨ?
ਇਹਨਾਂ ਨੂੰ ਲੋਕਾਂ ਨੂੰ ਇਹ ਜਿਹੜੇ ਜਾ ਰਹੇ ਨੇ ਟ੍ਰੇਨ ਤੇ, ਉਹਨਾਂ ਨੂੰ ਇਹ ਅਲਰਟ ਹੋ ਕੇ ਜਾਣ। ਜੇਕਰ ਕੋਈ ਸਮਾਨ ਵੀ ਉਹਨਾਂ ਕੋਲ ਹੈਗਾ ਤਾਂ ਆਪਣਾ ਨਿਗਾਹ ਰੱਖਣ। ਜੇਕਰ ਉਹਨਾਂ ਕੋਲ ਬੱਚੇ ਨੇ, ਬੱਚੇ ਦੇ ਵੀ ਨਿਗਾਹ ਰੱਖਣ, ਅਲਰਟ ਰਹਿਣ, ਕਿਉਂਕਿ ਸ਼ੱਕੀ ਵਿਅਕਤੀ ਪਿੱਛੇ ਇੱਕ ਬੱਚਾ ਅਗਵਾ ਕਰਕੇ ਲੈ ਗਿਆ ਸੀ ਲੁਧਿਆਣੇ ਤੋਂ, ਪਰ ਲੁਧਿਆਣੇ ਦੀ ਜੀਆਰਪੀ ਪੁਲਿਸ ਨੇ ਉੱਨੀ ਘੰਟਿਆਂ 'ਚ ਉਹਨੂੰ ਬਰਾਮਦ ਕਰਕੇ ਉਹਨਾਂ ਹਵਾਲੇ ਕਰਤਾ ਸੀ। ਇਸ ਕਰਕੇ ਕੈਮਰੇ ਲੱਗੇ ਨੇ ਸਟੇਸ਼ਨ ਤੇ, ਇਹਨਾਂ ਦਾ ਬਹੁਤ ਫਾਇਦਾ ਹੋ ਰਿਹਾ।